ਵੇਖੋ ਜੀ, ਪਹਿਲਾਂ ਸਭ ਤੋਂ ਤੇ ਮੈਂ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਐਮਐਲਏ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਜਿਹੜੀ ਤੁਸੀਂ ਕੰਮਾਂ ਦੀ ਗੱਲ ਕੀਤੀ ਹੈ, ਕੰਮ ਹੁੰਦੇ ਨਹੀਂ, ਕੰਮ ਜਿਹੜੇ ਬਹੁਤ ਜਿਹੜੇ ਆ ਉਹ ਸਪੀਡ ਦੇ ਨਾਲ ਹੋ ਰਹੇ ਆ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਨਾ ਜੀ, ਜਿਹੜੇ ਸਹੀ ਕੰਮ ਆ ਉਹ ਤੇ ਉਸੇ ਵੇਲੇ ਹੀ ਜਿਹੜਾ ਵਾ ਉਹ ਕਰਕੇ ਤੇ ਜਿਹੜਾ ਵਾ ਹਲਕੇ ਦੇ ਵਿੱਚ ਆਉਣ ਵਾਲੀ ਸੰਗਤ ਨੂੰ ਜਿਹੜਾ ਵਾਪਸ ਜਿਹੜਾ ਵਾ ਤੋਰਿਆ ਜਾਂਦਾ। ਜਿਹੜੇ ਕੰਮ ਜਿਹੜੇ ਉਲਝਣ ਵਾਲੇ, ਜਿਹੜੇ ਪੁਰਾਣੇ ਲੰਮੇ ਸਮੇਂ ਤੋਂ ਤੁਰੇ ਆਉਂਦੇ ਆ, ਉਹਨਾਂ ਨੂੰ ਕਈ ਵਾਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਦੁਬਾਰਾ ਦੁਬਾਰਾ ਮੰਨ ਲਓ ਤੋੜ ਮਰੋੜ ਕੇ ਦੱਸਣਾ, ਉਹੋ ਜਿਹੇ ਕੰਮ ਜਿਹੜੇ ਉਹ ਕਈ ਵਾਰ ਰਹਿ ਵੀ ਜਾਂਦੇ ਆ। ਮੈਂ ਐਜੂਕੇਸ਼ਨ ਪੂਰੀ ਹੁੰਦਿਆਂ ਸਾਰ ਹੀ ਜਿਹੜਾ ਵਾ ਉਦੋਂ ਤੋਂ ਹੀ ਆਮ ਆਦਮੀ ਪਾਰਟੀ ਨਾਲ ਜੁੜਿਆ। ਕੋਈ ਦੂਜੀਆਂ ਪਾਰਟੀਆਂ ਦੇ ਆਗੂ ਆ, ਉਹ ਹੁਣ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੋਂ ਖੁਸ਼ ਹੋ ਕੇ ਵੀ ਇੱਧਰ ਨੂੰ ਆਉਣਾ ਚਾਹੁੰਦੇ ਆ। ਤੇ ਉਹ ਅਸੀਂ ਹੁਣ ਜੇ ਕੋਈ ਸਾਡੇ ਨਾਲ ਆ ਕੇ ਕੰਮ ਕਰਨਾ ਚਾਹੁੰਦਾ ਤੇ ਅਸੀਂ ਉਹਨੂੰ ਇਹ ਥੋੜ੍ਹੀ ਆਖਾਂਗੇ ਕਿ ਤੈਨੂੰ ਅਸੀਂ ਲੈਣਾ ਨਹੀਂ। ਜੇ ਕੋਈ ਸਾਫ਼ ਸੁਥਰੀ ਛਵੀ ਵਾਲਾ ਵਾ ਤੇ ਉਹਨੂੰ ਅਸੀਂ ਜ਼ਰੂਰ ਜੀ ਆਇਆਂ ਆਖਾਂਗੇ। ਐਮਐਲਏ ਸਾਹਿਬ ਨੇ ਕਈ ਵਾਰ ਵਿਧਾਨ ਸਭਾ ਦੇ ਵਿੱਚ ਵੀ ਸਵਾਲ ਉਠਾਇਆ ਵਾ ਤੇ ਬੰਨ ਬਣਾਉਣ ਬਾਰੇ, ਤੇ ਇਹਦੀ ਜਦੋਂ ਥੋੜਾ ਜਿਹਾ ਪ੍ਰੋਜੈਕਟ ਵੱਡਾ ਆ, ਇਹਦੀ ਜਿਹੜੀ ਉਹ ਪ੍ਰਪੋਜ਼ਲ ਆ ਉਹ ਤਿਆਰ ਹੁੰਦੀ ਪਈ ਆ, ਤੇ ਜੇ ਬੰਨ ਲੱਗ ਜੂਗਾ ਤੇ ਬੜਾ ਵੱਡਾ ਨੁਕਸਾਨ ਜਿਹੜਾ ਸਾਡਾ ਹੜ੍ਹਾਂ ਦੇ ਨਾਲ ਵੱਧ ਮੀਂਹ ਪੈ ਜਾਂਦਾ ਆ, ਫਸਲਾਂ ਖਰਾਬ ਹੁੰਦੀਆਂ ਆ, ਤੇ ਉਹ ਬਹੁਤ ਵੱਡੀ ਰਾਹਤ ਜਿਹੜੀ ਆ ਮੰਡ ਏਰੀਏ ਦੇ ਜਿਹੜੇ ਖੇਤਰ ਦੇ ਕਿਸਾਨਾਂ ਨੂੰ ਜਿਹੜੀ ਉਹ ਮਿਲੂਗੀ।
ਬਿਲਕੁਲ ਜੀ, ਜੇ ਗੱਲ ਕਰੀਏ ਪੰਜਾਬ ਦੀ ਜਵਾਨੀ ਦੀ ਤੇ ਪੰਜਾਬ ਦਾ ਨੌਜਵਾਨ ਜਿਹੜਾ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਦੇ ਵਿੱਚ ਤੁਰਿਆ ਜਾ ਰਿਹਾ, ਕੀ ਕਹਿਣਾ ਹੈ, ਕਾਰਨ ਕੀ ਹੈ? ਜਦੋਂ ਜਿੱਥੇ ਪੰਜਾਬ ਇੱਕ ਸੋਨੇ ਦੀ ਚਿੜੀ ਕਹਾਉਣ ਵਾਲਾ ਜਿਹੜਾ ਸੂਬਾ ਸੀ, ਹੁਣ ਪੰਜਾਬ ਨੂੰ ਛੱਡ ਕੇ ਲੋਕ ਬਾਹਰ ਤੁਰੇ ਜਾਂਦੇ ਨੇ। ਸਰਕਾਰ ਦਾ ਕਹਿਣਾ ਕਿ ਇੱਥੇ ਨੌਕਰੀਆਂ ਵੀ ਦਿੱਤੀਆਂ, ਕਿਸ ਤਰੀਕੇ ਦੇ ਨਾਲ ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਵਿੱਚ?
ਇੱਕ ਸਮਾਂ ਇਹੋ ਜਿਹਾ ਸੀ ਕਿ ਯੂਨੀਵਰਸਿਟੀਆਂ ਕਾਲਜ ਖਾਲੀ ਰਹਿਣ ਲੱਗ ਪਏ।
ਹੂੰ
ਇੰਨਾ ਬੋਲਬਾਲਾ ਉਹ ਕੈਨੇਡਾ ਆਸਟ੍ਰੇਲੀਆ ਵਾਲੇ ਪਾਸੇ ਨੂੰ ਹੋ ਗਿਆ ਸੀ ਕਿ ਆਈਲੈਟਸ ਪਲੱਸ ਟੂ ਕੀਤੀ, ਆਈਲੈਟਸ ਕਰੋ ਤੇ ਚਲੋ ਵਿਦੇਸ਼। ਤੇ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਦੇ ਚੰਗੇ ਕੰਮ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਜੋ ਨੌਜਵਾਨਾਂ ਵਾਸਤੇ ਕੀਤਾ ਜਾ ਰਿਹਾ, ਵੇਖੋ ਠੇਕਾ ਸਿਸਟਮ ਇੱਕ ਕੋਹੜ ਸੀ, ਇੱਕ ਦਸ ਹਜ਼ਾਰ ਦੀ ਨੌਕਰੀ ਦੇ ਨਾਲ ਅੱਜ ਇੱਕ ਜਿਹੜਾ ਵਾ ਮੁਲਾਜ਼ਮ ਆ ਉਹ ਆਪਣਾ ਪਰਿਵਾਰ ਨਹੀਂ ਚਲਾ ਸਕਦਾ। ਹੁਣ ਤੱਕ ਜਿਹੜਾ ਵਾ ਪੰਤਾਲੀ ਤੋਂ ਪੰਜਾਹ ਹਜ਼ਾਰ ਪੱਕੀਆਂ ਨੌਕਰੀਆਂ, ਪੂਰੀ ਤਨਖਾਹ ਵਾਲੀਆਂ ਨੌਕਰੀਆਂ ਜਿਹੜੀਆਂ ਨੌਜਵਾਨਾਂ ਨੂੰ ਦਿੱਤੀਆਂ ਗਈਆਂ।
ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਵਿਚਾਰਾਂ ਦੀ ਸਾਂਝ ਪਾਵਾਂਗੇ। ਐਮਐਲਏ ਮਨਜਿੰਦਰ ਸਿੰਘ ਲਾਲਪੁਰਾ, ਹਲਕਾ ਖਡੂਰ ਸਾਹਿਬ ਇੱਕ ਪੰਥਕ ਹਲਕਾ ਹੈ, ਉਸ ਹਲਕੇ ਦੇ ਵਿੱਚ ਜਿਹੜੇ ਨਿੱਜੀ ਸਹਾਇਕ ਗੁਰਸ਼ਰਨ ਸਿੰਘ ਪਵਾਰ ਨੂੰ ਜਿਹੜਾ ਨਿਯੁਕਤ ਕੀਤਾ ਗਿਆ, ਵੱਡੀ ਜ਼ਿੰਮੇਵਾਰੀ ਹੈ ਤੇ ਹਲਕਾ ਵੀ ਵੱਡਾ ਹੈ, ਕਿਉਂਕਿ ਪੰਥਕ ਹਲਕਾ ਹੋਣ ਦੇ ਨਾਲ ਜ਼ਿੰਮੇਵਾਰੀਆਂ ਵੱਡੀਆਂ ਬਣ ਜਾਂਦੀਆਂ ਨੇ। ਪਹਿਲਾਂ ਤਾਂ ਸਵਾਗਤ ਕਰਦੇ ਹਾਂ ਗੁਰਸ਼ਰਨ ਜੀ ਤੁਹਾਡਾ KHABAR PUNJAB TV ਤੇ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ।
ਉਸ ਤੋਂ ਬਾਅਦ ਗੱਲ ਕਰੀਏ ਸਵਾਲ ਲੋਕਾਂ ਦੇ ਸਵਾਲ, ਲੋਕਾਂ ਦੇ ਕੰਮ, ਕਿਸ ਤਰ੍ਹਾਂ ਤੁਸੀਂ ਮਤਲਬ ਕੰਮਾਂ ਨੂੰ ਦੇਖਾਂਗੇ?
ਜੀ,
ਲੋਕ ਕਈ ਸਵਾਲ ਵੀ ਜਿੱਥੇ ਕਰਦੇ ਨੇ ਵੀ ਸਾਡੇ ਕੰਮ ਨਹੀਂ ਹੁੰਦੇ, ਕਈ ਅਜਿਹੇ ਕੰਮ ਆ ਜਿਹੜੇ ਮਤਲਬ ਕਿਤੇ ਨਾ ਕਿਤੇ ਲੋਕਾਂ ਦੇ ਮਨ ਵਿੱਚ ਰੋਸ ਵੀ ਹੁੰਦਾ ਹੈ। ਕਿੱਦਾਂ ਦੇਖਦੇ ਹੋ ਤੁਸੀਂ ਇਹਨਾਂ ਕੰਮਾਂ ਨੂੰ ਤੇ ਕਿੱਦਾਂ ਜ਼ਿੰਮੇਵਾਰੀ ਨਿਭਾਓਗੇ?
ਵੇਖੋ ਜੀ, ਪਹਿਲਾਂ ਸਭ ਤੋਂ ਤੇ ਮੈਂ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਐਮ ਐਲ ਏ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਇਸ ਜ਼ਿੰਮੇਵਾਰੀ ਨੂੰ ਜਿਹੜਾ ਪੂਰੀ ਇਮਾਨਦਾਰੀ ਦੇ ਨਾਲ ਨਿਭਾਵਾਂਗਾ। ਜਿਹੜੀ ਤੁਸੀਂ ਕੰਮਾਂ ਦੀ ਗੱਲ ਕੀਤੀ ਹੈ, ਕੰਮ ਹੁੰਦੇ ਨਹੀਂ, ਕੰਮ ਜਿਹੜੇ ਬਹੁਤ ਜਿਹੜੇ ਆ ਉਹ ਸਪੀਡ ਦੇ ਨਾਲ ਹੋ ਰਹੇ ਆ, ਇਹੋ ਜਿਹੀ ਕੋਈ ਗੱਲ ਨਹੀਂ। ਕੁਝ ਕੰਮ ਜਿਹੜੇ ਇਹੋ ਜਿਹੇ ਹੁੰਦੇ ਆ ਜਿਹੜੇ ਲੰਮੇ ਸਮੇਂ ਤੋਂ ਜਿਹੜੇ ਅੜੇ ਆ, ਤੁਰੇ ਆਉਂਦੇ ਆ, ਉਹ ਨਹੀਂ ਵੀ ਹੋਣ ਵਾਲੇ ਹੁੰਦੇ। ਉਹੀ ਕੰਮ ਜਦੋਂ ਆ ਕੇ ਸਾਹਮਣੇ ਆਉਂਦੇ ਆ ਤੇ ਉਹ ਕੰਮ ਉਹਨਾਂ ਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਉਲਝਣ ਹੁੰਦੀ ਆ ਜਿਹੜਾ ਉਹ ਜਿਹੜੇ ਜਿਹੜੀ ਉਲਝਣ ਤੋਂ ਪੈਂਡਿੰਗ ਪਏ ਹੁੰਦੇ ਆ।
ਮਤਲਬ ਜਿੱਦਾਂ ਕਹਿ ਸਕਦੇ ਹਾਂ ਕਿ ਜਿਹੜੇ ਕੰਮ ਗਲਤ ਹੁੰਦੇ ਨੇ ਉਹ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ, ਜਦੋਂ ਫਿਰ ਵਾਪਸ ਰਿਪੀਟ ਹੁੰਦੇ ਨੇ ਉਹ ਫਿਰ ਧਿਆਨ ਦੇ ਵਿੱਚ ਆਉਂਦੇ, ਫਿਰ ਉਹਨਾਂ ਕੰਮਾਂ ਤੇ ਜਿਹੜੇ ਕੰਮ ਨਹੀਂ ਕੀਤੇ, ਜਿਹੜੇ ਜਿਹੜੇ ਸਿੱਧੇ ਕੰਮ ਆ ਉਹ ਕਰਦੇ, ਉਹ ਤਾਂ ਕਰਦੇ ਹੋ ਨਾ।
ਹਾਂ, ਮੈਂ ਨਾ ਜੀ ਜਿਹੜੇ ਸਹੀ ਕੰਮ ਆ ਉਹ ਤੇ ਉਸੇ ਵੇਲੇ ਹੀ ਜਿਹੜਾ ਵਾ ਉਹ ਕਰਕੇ ਤੇ ਜਿਹੜਾ ਵਾ ਹਲਕੇ ਦੇ ਵਿੱਚ ਆਉਣ ਵਾਲੀ ਸੰਗਤ ਨੂੰ ਜਿਹੜਾ ਵਾਪਸ ਜਿਹੜਾ ਵਾ ਤੋਰਿਆ ਜਾਂਦਾ। ਉਹ ਕੋਈ ਐਡਾ ਲੰਮਾ ਚੌੜਾ ਕੰਮ ਜਿਹੜਾ ਵਾ ਉਹ ਸਮਾਂ ਜਿਹੜਾ ਨਹੀਂ ਪਾਇਆ ਜਾਂਦਾ। ਜਿਹੜੇ ਕੰਮ ਜਿਹੜੇ ਉਲਝਣ ਵਾਲੇ ਜਿਹੜੇ ਪੁਰਾਣੇ ਲੰਮੇ ਸਮੇਂ ਤੋਂ ਤੁਰੇ ਆਉਂਦੇ ਆ, ਉਹਨਾਂ ਨੂੰ ਕਈ ਵਾਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਦੁਬਾਰਾ ਦੁਬਾਰਾ ਮੰਨ ਲਓ ਤੋੜ ਮਰੋੜ ਕੇ ਦੱਸਣਾ, ਉਹੋ ਜਿਹੇ ਕੰਮ ਜਿਹੜੇ ਉਹ ਕਈ ਵਾਰ ਰਹਿ ਵੀ ਜਾਂਦੇ।
ਹੂੰ ਕਈ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਜਿੱਦਾਂ ਕਹਿ ਕਹਿ ਲੋਕਾਂ ਦਾ ਕਹਿਣਾ ਕਿ ਜਿਹੜੇ ਪੁਰਾਣੇ ਲੋਕ ਤੁਰੇ ਸੀ ਉਹਨਾਂ ਨੂੰ ਪਿੱਛੇ ਛੱਡ ਕੇ ਤੇ ਜਿਹੜੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਉਹਨਾਂ ਦੇ ਆਗੂਆਂ ਨੂੰ ਅੱਗੇ ਲਿਆਂਦਾ ਜਾ ਰਿਹਾ, ਪਰ ਪਿਛਲੇ ਜਿਹੜੇ ਵਰਕਰ ਸੀ ਉਹਨਾਂ ਨੂੰ ਪਿੱਛੇ ਪਛਾੜ ਕੇ ਸੁੱਟਦਾ, ਕੀ ਕਹਿਣਾ ਤੁਹਾਡਾ?
ਵੇਖੋ, ਇਹਦੇ ਵਿੱਚ ਮੈਂ ਜੇ ਤੁਹਾਨੂੰ ਆਪਣੇ ਬਾਰੇ ਦੱਸਾਂ ਤੇ ਮੇਰਾ ਰਾਜਨੀਤਿਕ ਜੀਵਨ ਜਿਹੜਾ ਵਾ ਉਹ ਮੈਂ ਸਾਰਿਆਂ ਨੂੰ ਪਹਿਲੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਆਪਾਂ ਇੱਕ ਆਪਣੀ ਐਜੂਕੇਸ਼ਨ ਪੂਰੀ ਕਰਕੇ ਹਟਦੇ ਹਾਂ, ਤੇ ਐਜੂਕੇਸ਼ਨ ਪੂਰੀ ਹੁੰਦਿਆਂ ਜਿਵੇਂ ਮੰਨ ਲਓ ਮੈਂ ਐਮ ਏ ਬੀ ਐਡ ਕੀਤੀ ਆ, ਮੈਂ ਐਜੂਕੇਸ਼ਨ ਪੂਰੀ ਹੁੰਦਿਆਂ ਸਾਰ ਹੀ ਜਿਹੜਾ ਵਾ ਉਦੋਂ ਤੋਂ ਹੀ ਆਮ ਆਦਮੀ ਪਾਰਟੀ ਨਾਲ ਜੁੜਿਆ।
ਜੀ, ਹੂੰ
ਤੇ ਇਹ ਤੇ ਕੋਈ ਕਹਿ ਨਹੀਂ ਸਕਦਾ ਕਿ ਦੂਜੀ ਫਲਾਨੀ ਪਾਰਟੀ ਚੋਂ ਆਇਆ ਜਾਂ ਹੋਰ ਪਾਰਟੀ ਚੋਂ ਆਇਆ।
ਨਹੀਂ, ਇਹ ਤਾਂ ਲੋਕਾਂ ਦੇ ਸਵਾਲ ਹੈ ਨਾ, ਅਸੀਂ ਲੋਕਾਂ ਦੇ ਸਵਾਲਾਂ ਦੇ ਮੁੱਦੇ ਤੇ ਗੱਲ ਕਰਦੇ ਪਏ।
ਚਲੋ ਉਹ ਤੇ ਵੇਖੋ ਕਈ ਵਾਰ ਇਹੋ ਜਿਹੀਆਂ ਗੱਲਾਂ ਆ ਵੀ ਜਾਂਦੀਆਂ ਆ। ਕਈ ਮੰਨ ਲਓ ਜਿਵੇਂ ਕੋਈ ਦੂਜੀਆਂ ਪਾਰਟੀਆਂ ਦੇ ਆਗੂ ਆ, ਉਹ ਹੁਣ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੋਂ ਖੁਸ਼ ਹੋ ਕੇ ਵੀ ਇੱਧਰ ਨੂੰ ਆਉਣਾ ਚਾਹੁੰਦੇ ਆ।
ਹੂੰ
ਉਹ ਮੰਨ ਲਓ ਜਿੱਥੇ ਉਹ ਜਿਹੜੀ ਪਾਰਟੀ 'ਚ ਬੈਠੇ ਆ ਉੱਥੇ ਸੁਖਾਵਾਂ ਮਾਹੌਲ ਨਹੀਂ ਉਹਨਾਂ ਨੂੰ ਮਿਲ ਰਿਹਾ, ਉਹ ਬਹੁਤ ਸਾਰੇ ਲੋਕ ਅਪਰੋਚ ਕਰਦੇ ਆ। ਤੇ ਉਹ ਅਸੀਂ ਹੁਣ ਜੇ ਕੋਈ ਸਾਡੇ ਨਾਲ ਆ ਕੇ ਕੰਮ ਕਰਨਾ ਚਾਹੁੰਦਾ ਤੇ ਅਸੀਂ ਉਹਨੂੰ ਇਹ ਥੋੜ੍ਹੀ ਆਖਾਂਗੇ ਕਿ ਤੈਨੂੰ ਅਸੀਂ ਲੈਣਾ ਨਹੀਂ। ਜੇ ਕੋਈ ਸਾਫ਼ ਸੁਥਰੀ ਛਵੀ ਵਾਲਾ ਵਾ ਤੇ ਉਹਨੂੰ ਅਸੀਂ ਜ਼ਰੂਰ ਜੀ ਆਇਆਂ ਆਖਾਂਗੇ।
ਜੀ, ਜੇ ਗੱਲ ਕਰੀਏ ਕਿਸਾਨਾਂ ਦੀ ਤੇ ਕਿਸਾਨ ਪਿਛਲੇ ਲੰਮੇ ਖਾਸੇ ਸਮੇਂ ਤੋਂ ਜਿਹੜਾ ਹੜ੍ਹਾਂ ਤੋਂ ਪੀੜਤ ਪੀੜਤ ਨੇ, ਮਤਲਬ ਜਿੱਦਾਂ ਕਹਿ ਦਈਏ ਬਿਆਸ ਦਰਿਆ ਆ, ਜਦੋਂ ਹੜ੍ਹ ਆਉਂਦੇ ਨੇ ਪਿਛਲੇ ਸਮੇਂ ਜਾਂ ਪਿਛਲੇ ਸਾਲ ਦੀ ਗੱਲ ਕਰੀਏ ਤੇ ਕਾ ਕਾਫੀ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ, ਤੇ ਕੀ ਇਹਨਾਂ ਤੇ ਕੀ ਅਮਲ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਵੇਖੋ, ਇਹ ਐਮਐਲਏ ਸਾਹਿਬ ਨੇ ਕਈ ਵਾਰ ਵਿਧਾਨ ਸਭਾ ਦੇ ਵਿੱਚ ਵੀ ਸਵਾਲ ਉਠਾਇਆ ਵਾ ਤੇ ਬੰਨ ਬਣਾਉਣ ਬਾਰੇ, ਤੇ ਇਹਦੀ ਜਦੋਂ ਥੋੜਾ ਜਿਹਾ ਪ੍ਰੋਜੈਕਟ ਵੱਡਾ ਆ, ਇਹਦੀ ਜਿਹੜੀ ਉਹ ਪ੍ਰਪੋਜ਼ਲ ਆ ਉਹ ਤਿਆਰ ਹੁੰਦੀ ਪਈ ਆ। ਜਿਸ ਦਿਨ ਹੀ ਇਹ ਮੁਕੰਮਲ ਇਹਦਾ ਸਾਰਾ ਜਿਹੜਾ ਵਾ ਉਹ ਪ੍ਰਪੋਜ਼ਲ ਤਿਆਰ ਹੋ ਗਈ ਤੇ ਹੋ ਸਕਦਾ ਜਲਦੀ ਜਿਹੜਾ ਵਾ ਇਹਨੂੰ ਉਹ ਬੰਨ ਬਣਾਉਣ ਦੀ ਜਿਹੜੀ ਮਨਜ਼ੂਰੀ ਉਹ ਮਿਲ ਜਾਵੇ ਸਰਕਾਰ ਵੱਲੋਂ। ਤੇ ਜੇ ਬੰਨ ਲੱਗ ਜੂਗਾ ਤੇ ਬੜਾ ਵੱਡਾ ਨੁਕਸਾਨ ਜਿਹੜਾ ਸਾਡਾ ਹੜ੍ਹਾਂ ਦੇ ਨਾਲ ਵੱਧ ਮੀਂਹ ਪੈ ਜਾਂਦਾ ਆ, ਫਸਲਾਂ ਖਰਾਬ ਹੁੰਦੀਆਂ ਆ, ਤੇ ਉਹ ਬਹੁਤ ਵੱਡੀ ਰਾਹਤ ਜਿਹੜੀ ਆ ਮੰਡ ਏਰੀਏ ਦੇ ਜਿਹੜੇ ਖੇਤਰ ਦੇ ਕਿਸਾਨਾਂ ਨੂੰ ਜਿਹੜੀ ਉਹ ਮਿਲੂ।
ਬਿਲਕੁਲ ਜੀ, ਜੇ ਗੱਲ ਕਰੀਏ ਪੰਜਾਬ ਦੀ ਜਵਾਨੀ ਦੀ ਤੇ ਪੰਜਾਬ ਦਾ ਨੌਜਵਾਨ ਜਿਹੜਾ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਦੇ ਵਿੱਚ ਤੁਰਿਆ ਜਾ ਰਿਹਾ ਹੈ, ਕੀ ਕਹਿਣਾ ਹੈ? ਕਾਰਨ ਕੀ ਹੈ? ਜਦੋਂ ਜਿੱਥੇ ਪੰਜਾਬ ਇੱਕ ਸੋਨੇ ਦੀ ਚਿੜੀ ਕਹਾਉਣ ਵਾਲਾ ਜਿਹੜਾ ਸੂਬਾ ਸੀ, ਹੁਣ ਪੰਜਾਬ ਨੂੰ ਛੱਡ ਕੇ ਲੋਕ ਬਾਹਰ ਤੁਰੇ ਜਾਂਦੇ ਨੇ। ਸਰਕਾਰ ਦਾ ਕਹਿਣਾ ਕਿ ਇੱਥੇ ਨੌਕਰੀਆਂ ਵੀ ਦਿੱਤੀਆਂ, ਕਿਸ ਤਰੀਕੇ ਦੇ ਨਾਲ ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਵਿੱਚ ਤੁਸੀਂ?
ਤੁਸੀਂ ਨਾ ਵੇਖੋ, ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਦੋ ਹਜ਼ਾਰ ਤੇਈ ਤੋਂ ਤੁਸੀਂ ਕਾਲਜਾਂ ਦਾ ਵਿੱਚ ਜਾ ਕੇ, ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਉਹਨਾਂ ਦਾ ਤੁਸੀਂ ਡਾਟਾ ਕਢਾ ਸਕਦੇ ਜੇ। ਇੱਕ ਸਮਾਂ ਇਹੋ ਜਿਹਾ ਸੀ ਕਿ ਯੂਨੀਵਰਸਿਟੀਆਂ ਕਾਲਜ ਖਾਲੀ ਰਹਿਣ ਲੱਗ ਪਏ ਸੀ।
ਹੂੰ
ਇੰਨਾ ਬੋਲਬਾਲਾ ਉਹ ਕੈਨੇਡਾ ਆਸਟ੍ਰੇਲੀਆ ਵਾਲੇ ਪਾਸੇ ਨੂੰ ਹੋ ਗਿਆ ਸੀ ਕਿ ਆਈਲੈਟਸ ਪਲੱਸ ਟੂ ਕੀਤੀ, ਆਈਲੈਟਸ ਕਰੋ ਤੇ ਚਲੋ ਵਿਦੇਸ਼ ਨੂੰ।
ਹੂੰ
ਪਰ ਇਸ ਟਾਈਮ ਦੇ ਉੱਤੇ ਜਿਹੜੀਆਂ ਵਾ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਸੀਟਾਂ ਬੱਚਿਆਂ ਦੇ ਨਾਲ ਫਿਰ ਫੁੱਲ ਹੋ ਗਈਆਂ। ਇਹਦਾ ਕਾਰਨ ਇਹੀ ਆ ਕਿ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਦੇ ਚੰਗੇ ਕੰਮ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਜੋ ਨੌਜਵਾਨਾਂ ਵਾਸਤੇ ਕੀਤਾ ਜਾ ਰਿਹਾ। ਵੇਖੋ, ਠੇਕਾ ਸਿਸਟਮ ਇੱਕ ਕੋਹੜ ਸੀ।
ਬਿਲਕੁਲ।
ਇੱਕ ਦਸ ਹਜ਼ਾਰ ਦੀ ਨੌਕਰੀ ਦੇ ਨਾਲ ਅੱਜ ਇੱਕ ਜਿਹੜਾ ਵਾ ਮੁਲਾਜ਼ਮ ਆ ਉਹ ਆਪਣਾ ਪਰਿਵਾਰ ਨਹੀਂ ਚਲਾ ਸਕਦਾ।
ਹੂੰ
ਹੁਣ ਤੱਕ ਜਿਹੜਾ ਵਾ ਪੰਤਾਲੀ ਤੋਂ ਪੰਜਾਹ ਹਜ਼ਾਰ ਪੱਕੀਆਂ ਨੌਕਰੀਆਂ, ਪੂਰੀ ਤਨਖਾਹ ਵਾਲੀਆਂ ਨੌਕਰੀਆਂ ਜਿਹੜੀਆਂ ਨੌਜਵਾਨਾਂ ਨੂੰ ਦਿੱਤੀਆਂ ਗਈਆਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਅਨੇਕਾਂ ਵੈਕੈਂਸੀਆਂ ਜਿਹੜੀਆਂ ਉਹ ਸਰਕਾਰ ਕੱਢ ਰਹੀ ਹੈ।
ਜਿੱਦਾਂ ਅਕਸਰ ਹੀ ਮਾਨ ਸਾਹਿਬ ਕਹਿੰਦੇ ਆ ਪੰਜਾਬ ਦੇ ਵਿੱਚ ਇੰਡਸਟਰੀ ਏਰੀਆ ਆਊਗਾ, ਇੱਥੇ ਵਿਦੇਸ਼ਾਂ ਤੋਂ ਗੋਰੇ ਆ ਕੇ ਨੌਕਰੀਆਂ ਕਰਨਗੇ, ਕੀ ਲੱਗਦਾ ਕਿ ਸੰਭਵ ਹੋ ਸਕਦਾ ਹੈ?
ਵੇਖੋ, ਜਦੋਂ ਸਾਡੇ ਸਾਡੇ ਬੱਚੇ ਇੱਕ ਵਾਰ ਉੱਥੋਂ ਜਾਣੋਂ ਹਟ ਗਏ ਨਾ, ਸਾਡੇ ਬੱਚੇ ਇੱਥੇ ਸਕੂਲਾਂ ਸਕੂਲ ਤੋਂ ਬਾਅਦ ਕਾਲਜ ਦੇ ਵਿੱਚ ਪੜ੍ਹਨ ਲੱਗ ਗਏ, ਤੇ ਕਾਲਜਾਂ ਦੇ ਵਿੱਚ ਗਿਣਤੀ ਵੀ ਬਹੁਤ ਵੱਡੀ ਲੈਵਲ ਤੇ ਜਿਹੜੀ ਉਹ ਇਸ ਟਾਈਮ ਤੇ ਵਿਦਿਆਰਥੀਆਂ ਦੀ ਵਧੀ ਹੈ। ਜਦੋਂ ਇਹ ਇੱਥੇ ਸੈੱਟ ਹੋ ਗਏ ਚੰਗੀ ਤਰ੍ਹਾਂ ਤੇ ਉਹ ਹੋ ਸਕਦਾ ਉਧਰਲੇ ਵੀ ਜਿਹੜੇ ਗੋਰਿਆਂ ਵਾਲੀ ਮਾਨ ਸਾਹਿਬ ਨੇ ਗੱਲ ਕੀਤੀ ਤਾਂ ਹੋ ਸਕਦਾ ਉਹ ਵੀ ਕਿਸੇ ਦਿਨ ਨੂੰ ਇੱਧਰ ਨੂੰ ਆ ਜਾਣ।
ਬਿਲਕੁਲ। ਜੇ ਗੱਲ ਕਰੀਏ ਪੰਜਾਬ ਦੇ ਸਕੂਲਾਂ ਦੀ, ਜਿੱਦਾਂ ਕਹਿ ਕਹਿ ਦਿੱਤਾ ਗਿਆ ਮਾਨ ਸਰਕਾਰ ਵੱਲੋਂ, ਪਿਛਲੀ ਸਰਕਾਰ ਨੇ ਕਿੰਨੇ ਸਮਾਰਟ ਸਕੂਲ ਬਣਾ ਦਿੱਤਾ ਹੈ, ਤੇ ਕਿੱਦਾਂ ਸਕੂਲਾਂ ਨੂੰ ਕਿੱਦਾਂ ਦੇਖਦੇ ਹੋ?
ਵੇਖੋ, ਸਾਡੇ ਹਲਕੇ ਦੇ ਵਿੱਚ ਜਿਵੇਂ ਖਡੂਰ ਸਾਹਿਬ ਦੇ ਵਿੱਚ ਸਕੂਲ ਆਫ ਐਮੀਨੈਂਸ ਤੇ ਗੋਇੰਦਵਾਲ, ਸ਼੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਤੁਸੀਂ ਸਕੂਲ ਜਾ ਕੇ ਵੇਖੋ, ਵੱਡੇ ਵੱਡੇ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾ ਰਹੇ ਸਕੂਲ।
ਹੂੰ
ਤੇ ਇੱਥੋਂ ਤੱਕ ਕਿ ਹੁਣ ਤੇ ਗੋਇੰਦਵਾਲ ਸਾਹਿਬ ਦੇ ਵਿੱਚ ਬੱਚਿਆਂ ਵਾਸਤੇ ਸਵਿਮਿੰਗ ਵਾਸਤੇ ਵੀ ਪ੍ਰਬੰਧ ਕੀਤਾ ਜਾ ਰਿਹਾ, ਇੱਕ ਸਵਿਮਿੰਗ ਪੂਲ ਵੀ ਬਣਾਇਆ ਜਾ ਰਿਹਾ।
ਹੂੰ
ਇਸੇ ਤਰ੍ਹਾਂ ਹੀ ਜਿਹੜਾ ਵਾ ਉਹ ਸਕੂਲਾਂ ਦੀ ਨੁਹਾਰ ਜਿਹੜੀ ਉਹ ਬਦਲਦੀ ਜਾ ਰਹੀ ਆ। ਬਾਕੀ ਸਮਾਂ ਤੇ ਲੱਗਦਾ ਹੀ ਆ ਨਾ।
ਬਿਲਕੁਲ।
ਸਮੇਂ ਦੇ ਨਾਲ ਜਿਹੜਾ ਵਾ ਹੌਲੀ ਹੌਲੀ ਜਿਹੜਾ ਸਭ ਕੁਝ ਚੇਂਜ ਜਿਹੜੀ
ਢਾਈ ਸਾਲ ਹੋ ਗਿਆ ਸਰਕਾਰ ਨੂੰ ਬਣੀ ਨੂੰ, ਫੇਰ ਵੀ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਦਿਨ ਦੁੱਗਣੀ ਤਰੱਕੀ ਕਰ ਰਿਹਾ। ਕੀ ਕਹਿਣਾ ਚਾਹੁੰਦੇ ਹੋ? ਨੌਜਵਾਨ ਜਿਹੜਾ ਆਏ ਦਿਨ ਹੀ ਚਿੱਟੇ ਦੀ ਭੇਟ ਚੜ੍ਹ ਜਾਂਦੇ, ਸਰਕਾਰ ਵੱਲੋਂ ਕੀ ਇਹ ਤੇ ਕੋਈ ਕੰਮ ਕੀਤਾ ਜਾ ਰਿਹਾ?
ਵੇਖੋ, ਜਿਹੜਾ ਨਸ਼ਾ ਆ ਨਾ, ਇੱਕ ਬਹੁਤ ਗੰਭੀਰ ਬਿਮਾਰੀ ਕਹਿ ਲਓ, ਗੰਭੀਰ ਵਿਸ਼ਾ ਕਹਿ ਲਓ। ਇਹਦੇ ਵਿੱਚ ਮੈਂ ਸੋਚਦਾ ਕਿ ਸਰਕਾਰਾਂ ਦੇ ਨਾਲ ਨਾਲ ਸਮਾਜ ਦੇ ਹਰ ਵਰਗ ਨੂੰ ਜਿਹੜਾ ਉੱਠਣਾ ਪਊਗਾ, ਕਿਉਂਕਿ ਜੇ ਮੰਨ ਲਓ ਇੱਕ ਨਸ਼ੇ ਵਾਲਾ ਅਮਲੀ ਕਹਿ ਲਓ ਜਾਂ ਕੋਈ ਵੀ ਕਹਿ ਲਓ, ਉਹਨੂੰ ਪੁਲਿਸ ਫੜ ਕੇ ਲੈ ਕੇ ਜਾਂਦੀ ਆ, ਉਹਦੇ ਮਗਰ ਹੀ ਪਿੰਡ ਵਾਲੇ ਉਸੇ ਵੇਲੇ ਛਡਾਉਣ ਚੱਲ ਜਾਂਦੇ ਨੇ।
ਪਿੰਡ
ਉਹ ਕਹਿ ਦਿੱਤਾ ਜਾਂਦਾ ਕਿ ਇਹ ਨਸ਼ਾ ਵੇਚਦਾ ਨਹੀਂ, ਇਹ ਨਸ਼ਾ ਪੀਂਦਾ ਆ, ਇਹ ਨਸ਼ਾ ਪੀਂਦਾ ਹੀ ਆ, ਵੇਚਦਾ ਨਹੀਂਗਾ।
ਸਰਕਾਰ ਵੱਲੋਂ ਉਪਰਾਲਾ ਵੀ ਕੀਤਾ ਕਿ ਜਿਹੜੇ ਨਸ਼ੇ ਪੀਂਦੇ ਨੇ, ਨਸ਼ਾ ਛਡਾਊ ਕੋਈ ਕੈਂਪ ਬਣਾਇਆ ਜਾਵੇ, ਇਸ ਤਰੀਕੇ ਦਾ ਜਿਹੜਾ ਨੌਜਵਾਨ ਜਿਹੜੇ ਬਚ ਸਕਣ, ਜਿਹੜੇ ਨਸ਼ਾ ਛੱਡ ਸਕਣ, ਹਨਾ। ਜਿੱਦਾਂ ਤੁਸੀਂ ਗੱਲ ਕਰਦੇ ਹੋ ਵੀ ਨਸ਼ੇ ਤਸਕਰ ਜਿਹੜੀ ਅਲੱਗ ਚੀਜ਼ ਹੈ ਤੇ ਪੀਣ ਵਾਲੇ ਅਲੱਗ, ਜੇ ਇਹਨਾਂ ਨੂੰ ਮੁੱਢ ਤੋਂ ਹੀ ਜਿਸ ਤਰ੍ਹਾਂ ਮਤਲਬ ਆਪਾਂ ਕਹਿੰਦੇ ਆ ਕਿ ਕੋਈ ਟ੍ਰੀਟਮੈਂਟ, ਜਿੱਦਾਂ ਨਸ਼ਾ ਛਡਾਊ ਕੇਂਦਰ ਬਣੇ ਨੇ, ਉਹਨਾਂ ਵਿੱਚ ਚੰਗੀ ਜਿਹੜੀ ਦੇਖਭਾਲ ਇਹਨਾਂ ਦੀ ਕੀਤੀ ਜਾਵੇ, ਚੰਗੇ ਤਰੀਕੇ ਨਾਲ ਇਹਨਾਂ ਨੂੰ ਕਾਉਂਸਲਿੰਗ ਕੀਤੀ ਜਾਵੇ, ਜਿਹੜਾ ਇਹਨਾਂ ਦਾ ਬ੍ਰੇਨ ਜਿਹੜਾ ਉਹ ਨਸ਼ੇ ਤੋਂ ਹਟ ਕੇ ਤੇ ਸਹੀ ਤਰੀਕੇ ਨਾਲ ਵੀ ਕੰਮ ਕਰਨਾ ਜੁੜਿਆ, ਆਪਣੇ ਪਰਿਵਾਰਾਂ ਨਾਲ ਜੁੜੇ।
ਵੇਖੋ, ਇਹਦੇ ਲਈ ਸਰਕਾਰ ਜਿਹੜੀ ਉਹ ਕੰਮ ਕਰ ਰਹੀ ਆ। ਵੱਡੇ ਲੈਵਲ ਦੇ ਉੱਤੇ ਜਿਹੜਾ ਵਾ ਨਸ਼ਾ ਛਡਾਊ ਕੇਂਦਰ ਜਿਹੜੇ ਉਹ ਖੋਲ੍ਹੇ ਜਾ ਰਹੇ ਆ।
ਹੂੰ
ਬਾਕੀ ਮੁੱਖ ਮੰਤਰੀ ਸਾਹਿਬ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ, ਨੌਜਵਾਨਾਂ ਨੂੰ ਇੱਧਰੋਂ ਨਸ਼ਿਆਂ ਦੀ ਦਲਦਲ ਚੋਂ ਕੱਢ ਕੇ ਖੇਡਾਂ ਵਾਲੇ ਪਾਸੇ ਲਾਉਣ ਵਾਸਤੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਵਾ ਉਹ ਖੇਡਾਂ ਜਿਹੜੀਆਂ ਉਹ ਕਰਵਾਈਆਂ ਜਾ ਰਹੀਆਂ।
ਹੂੰ
ਸਾਡੇ ਹਲਕੇ ਦੇ ਵਿੱਚ ਚੋਹਲਾ ਸਾਹਿਬ ਸਟੇਡੀਅਮ ਦੇ ਵਿੱਚ ਤਿੰਨ ਤਰੀਕ ਨੂੰ ਜਿਹੜਾ ਵਾ ਉਹ ਆਗਾਜ਼ ਹੋਣ ਜਾ ਰਿਹਾ, ਤੇ ਉਹਦਾ ਮੇਨ ਮਕਸਦ ਹੀ ਇਹੀ ਆ ਕਿ ਨੌਜਵਾਨ ਜਿਹੜੇ ਨਸ਼ਿਆਂ ਵਾਲੇ ਪਾਸੋਂ ਹਟ ਕੇ ਤੇ ਖੇਡਾਂ ਵਾਲੇ ਪਾਸੇ ਵੀ ਆ।
ਬਿਲਕੁਲ, ਜੇ ਗੱਲ ਕਰੀਏ ਜਿੱਥੇ ਆਪਾਂ ਖੇਡਾਂ ਦੀ ਗੱਲ ਕਰਦੇ ਹਾਂ, ਉੱਥੇ ਆਪਾਂ ਕਾਰਗੁਜ਼ਾਰੀ ਦੀ ਗੱਲ ਕਰੀਏ। ਮਾਨ ਸਰਕਾਰ ਦੇ ਜਿਹੜੀ ਜੋ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਤੇ ਐਮ ਐਲ ਏ ਜਿਹੜੇ ਮਨਜਿੰਦਰ ਸਿੰਘ ਲਾਲ ਪੁਰਾ, ਉਹਨਾਂ ਦੇ ਹਲਕੇ ਦੇ ਵਿੱਚ ਕਿਸ ਤਰ੍ਹਾਂ ਦੀ ਉਹਨਾਂ ਦੀ ਕਾਰਗੁਜ਼ਾਰੀ ਰਹੀ ਢਾਈ ਸਾਲਾਂ ਦੀ?
ਵੇਖੋ, ਬਹੁਤ ਵੱਡੇ ਲੈਵਲ ਤੇ ਜਿਹੜੇ ਕੰਮ ਕਰਵਾਏ ਗਏ ਆ।
ਹੂੰ
ਮੈਨੂੰ ਲੱਗਦਾ ਸਾਰੇ ਪੰਜਾਬ ਦੇ ਵਿੱਚੋਂ ਇੱਕ ਹਲਕਾ ਖਡੂਰ ਸਾਹਿਬ ਹੀ ਆ ਜਿੱਥੇ ਚੁਤਾਲੀ ਸੜਕਾਂ ਹੁਣ ਤੱਕ ਜਿਹੜੀਆਂ ਬਣਾ ਦਿੱਤੀਆਂ ਗਈਆਂ।
ਹੂੰ
ਨਹੀਂ ਤੇ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਸਾਡੀ ਗੁਰੂ ਨਗਰੀ ਖਡੂਰ ਸਾਹਿਬ ਪੰਜ ਸਾਲ ਉਹ ਸੜਕ ਇੰਨੇ ਖੱਡੇ ਪੈ ਕੇ ਟੁੱਟੀ ਰਹੀ ਕਿ ਲੋਕ ਉੱਥੇ ਝੋਨਾ ਲਾਉਂਦੇ ਸੀ।
ਹੂੰ
ਤੇ ਇਸ ਟਾਈਮ ਦੇ ਉੱਤੇ ਲਗਭਗ ਜਿੰਨੀਆਂ ਵੀ ਗੁਰਧਾਮਾਂ ਨੂੰ ਜਾਂਦੀਆਂ ਸੜਕਾਂ ਆ, ਜਾਂ ਵੈਸੇ ਇੱਕ ਸਬਾਜਪੁਰ ਵਾਲੀ ਸੜਕ, ਉਹਦੇ ਤੇ ਬਹੁਤ ਵੱਡੇ ਟੋਏ ਸੀ, ਬੜੀ ਵੱਡੀ ਉਹ ਸਮੱਸਿਆ ਸੀ ਲੋਕਾਂ ਦੀ। ਪਹਿਲ ਦੇ ਆਧਾਰ ਤੇ ਉਹੀ ਤੁਹਾਨੂੰ ਮੈਂ ਗਿਣਤੀ ਦੇ ਰਿਹਾ ਵੀ ਚੁਤਾਲੀ ਸੜਕਾਂ ਹੁਣ ਤੱਕ ਬਣਵਾ ਦਿੱਤੀਆਂ ਗਈਆਂ। ਇਹਦੇ ਨਾਲ ਨਾਲ ਸਰਕਾਰ ਵੱਲੋਂ ਮੁਹੱਲਾ ਕਲੀਨਿਕ ਜਿਹੜੇ ਉਹ ਹਰ ਇੱਕ ਪਿੰਡ 'ਚ ਦਿੱਤੇ ਜਾ ਰਹੇ ਆ, ਤਾਂ ਕਿ ਜਿਹੜਾ ਵਾ ਲੋਕ ਆਪਣੇ ਉੱਥੋਂ ਦਵਾਈ ਤੇ ਲੈ ਹੀ ਸਕਦੇ, ਨਾਲ ਟੈਸਟ ਵੀ ਫ੍ਰੀ।
ਵੀ ਟੈਸਟ ਵੀ ਉੱਥੋਂ ਜਿਹੜੇ ਆ ਉਹ ਲੋਕ ਆਪਣੇ ਕਰਵਾ ਸਕਦੇ ਆ।
ਬਿਲਕੁਲ।
ਤੇ ਇਹਦੇ ਨਾਲ ਹੋਰ ਅਨੇਕਾਂ ਕੰਮ ਆ, ਜਿਵੇਂ ਮੰਨ ਲਓ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਦਾ ਵਾਅਦਾ ਕੀਤਾ ਸੀ, ਉਹ ਆਉਣ ਸਾਰ ਹੀ ਜਿਹੜਾ ਉਹ ਵਾਅਦਾ ਪੂਰਾ ਕੀਤਾ ਗਿਆ।
ਹੂੰ
ਤੇ ਕੋਈ ਵੀ ਵਰਗ ਹੋਵੇ ਉਹਦੇ ਵਿੱਚ, ਇਹ ਨਹੀਂ ਕਿ ਕੋਈ ਜਾਤ ਪਾਤ ਦਾ ਉਹ ਰੌਲਾ ਨਹੀਂ ਰੱਖਿਆ ਗਿਆ, ਸਾਰਿਆਂ ਨੂੰ ਹੀ ਛੇ ਸੌ ਯੂਨਿਟ ਜਿਹੜੀ ਉਹ ਮਾਫ ਕੀਤੀ ਗਈ ਹੈ।
ਬਿਲਕੁਲ।
ਹਾਂਜੀ,
ਜੇ ਕਾਰਗੁਜ਼ਾਰੀ ਦੇ ਨਾਲ ਨਾਲ ਆਪਾਂ ਗੱਲ ਕਰੀਏ, ਐਮਐਲਏ ਮਨਜਿੰਦਰ ਸਿੰਘ ਦਾ ਰਵੱਈਆ ਕਿੱਦਾਂ ਦਾ ਰਿਹਾ ਲੋਕਾਂ ਦੇ ਨਾਲ, ਕਿੱਦਾਂ ਲੋਕਾਂ ਨੂੰ ਮਿਲਦੇ ਨੇ ਜਾਂ ਗੱਲ ਤੁਸੀਂ ਕਿੱਦਾਂ ਮਿਲੋਗੇ? ਤੁਸੀਂ ਨਿੱਜੀ ਸਹਾਇਕ ਨਿਯੁਕਤ ਕੀਤੇ ਗਏ ਹੋ ਹਲਕਾ ਖਡੂਰ ਸਾਹਿਬ ਤੋਂ।
ਵੇਖੋ, ਬਹੁਤ ਵਧੀਆ ਸੁਭਾਅ ਆ, ਠੰਡੇ ਸੁਭਾਅ ਦੇ ਮਾਲਕ ਆ, ਕੋਈ ਇਹੋ ਜਿਹੀ ਗੱਲ ਨਹੀਂ। ਜਿਹੜਾ ਵੀ ਜਾਂਦਾ ਆ ਉਹ ਵਧੀਆ ਤਰੀਕੇ ਨਾਲ ਹਰ ਇੱਕ ਨੂੰ ਮਿਲਦੇ ਆ, ਦਿਨ ਜਾਵੇ ਰਾਤ ਜਾਵੇ, ਕਿਸੇ ਨੂੰ ਕਦੀ ਉੱਥੋਂ ਇਹ ਨਹੀਂ ਕਿ ਨਮੋਸ਼ੀ ਦਾ ਸਾਹਮਣਾ ਨਹੀਂ ਕਰਨਾ ਪਿਆ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਪਹਿਲ ਦੇ ਆਧਾਰ 'ਤੇ ਜਿਹੜਾ ਵਾ ਕਿਸੇ ਦਾ ਕੋਈ ਵੀ ਕੰਮ ਹੁੰਦਾ ਉਹ ਜਿਹੜਾ ਉਹ ਕਰਕੇ ਜਿਹੜਾ ਵਾ ਉਹਨੂੰ ਵਾਪਸ ਤੋਰਿਆ ਜਾਂਦਾ।
ਤੇ ਲਾਸਟ ਤੇ ਸਵਾਲ ਇਹ ਹੈ ਕਿ ਜ਼ਿੰਮੇਵਾਰੀ ਤੁਹਾਨੂੰ ਬੜੀ ਵੱਡੀ ਮਿਲੀ ਹੈ, ਲੋਕਾਂ ਨੇ ਵੀ ਤੁਹਾਡੇ ਕੋਲ ਆਉਣਾ ਹਨਾ, ਕਈ ਅਜਿਹੇ ਕੰਮ ਹੁੰਦੇ ਨੇ ਜਿਹੜੇ ਮਤਲਬ ਲੋਕਾਂ ਦੇ ਵਿਚਾਰੇ ਗਰੀਬ ਜਿਹੜੇ ਪਰਿਵਾਰ ਨੇ ਉਹਨਾਂ ਦੇ ਇੱਥੇ ਪਹੁੰਚ ਨਹੀਂ ਹੁੰਦੀ ਉਹਨਾਂ ਕੋਲ ਹਨਾ, ਦੂਰ ਜਿੱਦਾਂ ਮਤਲਬ ਵੀਹ ਕਿਲੋਮੀਟਰ ਕੋਈ ਬੈਠਾ, ਤੀਹ ਕਿਲੋਮੀਟਰ, ਕਿ ਪਿੰਡਾਂ ਦੇ ਵਿੱਚ ਵੀ ਕੋਈ ਇੱਦਾਂ ਦੀ ਪਿੰਡ ਪਿੰਡ ਵੀ ਚਲਾਈ ਗਈ ਸਕੀਮ ਕਿ ਪਿੰਡਾਂ ਦੇ ਲੋਕਾਂ ਦੀ ਜਿਹੜੀ ਗੱਲਬਾਤ ਸੁਣੀ ਜਾਵੇ?
ਜੀ। ਦੇਖੋ, ਸਾਡੀਆਂ ਹਰ ਇੱਕ ਪਿੰਡ 'ਤੇ ਸਾਡੀ ਟੀਮ ਬੈਠੀ ਆ, ਜੇ ਕਿਸੇ ਨੂੰ ਕੋਈ ਕੰਮ ਆ ਤਾਂ ਸਾਡੀ ਟੀਮ ਨੂੰ ਦੱਸ ਸਕਦਾ, ਜੇ ਸਾਡੇ ਤੱਕ ਨਹੀਂ ਆ ਸਕਦਾ ਉਹ ਸਾਡੀ ਟੀਮ ਜਿਹੜੀ ਉਹ ਆਪਣੇ ਆਪੇ ਹੀ ਸਾਡੇ ਤੱਕ ਜਿਹੜਾ ਉਹ ਕੰਮ ਪਹੁੰਚਾਏਗੀ ਤੇ ਅਸੀਂ ਉਹਦਾ ਕੰਮ ਜਿਹੜਾ ਕਰਵਾ
ਬਿਲਕੁਲ, ਜਿੱਦਾਂ ਗੱਲ ਕਰੀਏ ਵੀ ਕਈ ਵਾਰੀ ਹੁੰਦਾ ਐਮਐਲਏ ਚੰਡੀਗੜ੍ਹ ਬੈਠੇ ਨੇ ਜੀ, ਹੁਣ ਜੇ ਲੋਕਾਂ ਨੇ ਮਿਲਣਾ ਹੋਵੇ ਤੇ ਕਿਸ ਤਰ੍ਹਾਂ ਮਿਲ ਸਕਦੇ ਆ, ਤੁਹਾਨੂੰ ਮਿਲ ਸਕਦੇ ਜਿੱਦਾਂ ਤੁਸੀਂ ਵੀ ਹੁਣ ਬੈਠੇ ਹੋ ਇੱਥੇ ਆਪਣੇ ਆਫਿਸ ਦੇ ਵਿੱਚ, ਜੇ ਕੰਮ ਹੀ ਐਮਐਲਏ ਸਾਹਿਬ ਨਾਲ ਉਹਦੇ ਚੰਡੀਗੜ੍ਹ ਬੈਠੇ ਨੇ ਫਿਰ ਕਿੱਦਾਂ ਹੋਊਗਾ ਕੰਮ?
ਜੀ। ਦੇਖੋ, ਚੰਡੀਗੜ੍ਹ ਜਾਣਾ ਵੀ ਜ਼ਰੂਰੀ ਆ, ਜੇ ਚੰਡੀਗੜ੍ਹ ਨਹੀਂ ਜਾਂਦੇ ਤੇ ਜੋ ਹਲਕੇ ਦੇ ਵਿਕਾਸ ਵਾਸਤੇ ਜਿਹੜੇ ਕੰਮ ਆ ਜਾਂ ਜਿਹੜੇ ਵੀ ਕੋਈ ਪ੍ਰੋਜੈਕਟ ਪਾਸ ਹੋਣੇ ਆ,
ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਨਾ ਜਾਣ, ਮੈਂ ਕਹਿੰਦਾ ਵੀ ਫੇਰ ਕਿਸ ਤਰ੍ਹਾਂ ਉਹਨਾਂ ਦੇ ਕੰਮ ਹੋਣ।
ਦੇਖੋ ਉਹਨਾਂ ਨੇ ਤੇ ਜੇ ਕੰਮ ਹੀ ਲੈਣਾ ਨਾ ਉਹ ਸਾਡੇ ਤੱਕ ਪਹੁੰਚ ਕਰਨ, ਸਾਡੇ ਪਿੰਡ ਦੇ ਆਗੂ ਤੱਕ ਪਹੁੰਚ ਕਰਨ, ਅਸੀਂ ਆਪੇ ਉਹਨਾਂ ਦਾ ਕੰਮ ਕਰਾ।
ਜੀ
ਜੇ ਸਾਡੇ ਕੋਲ ਨਹੀਂ ਕੰਮ ਹੋ ਸਕਦਾ ਅਸੀਂ ਆਪਣੇ ਐਮਐਲਏ ਸਾਹਿਬ ਨਾਲ ਸੰਪਰਕ ਕਰਾਂਗੇ, ਉੱਥੋਂ ਬੈਠੇ ਕੰਮ ਕਰਵਾ ਕੇ ਦੇਣਗੇ।
ਬਿਲਕੁਲ। ਸੋ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਆਪਾਂ ਵੀ ਕਿਸ ਤਰੀਕੇ ਦੇ ਨਾਲ ਹਲਕੇ ਦੇ ਵਿੱਚ ਵਿਚਰਨਾ ਹੈ। ਸਾਡੇ ਨਾਲ ਗੁਰਸ਼ਰਨ ਸਿੰਘ ਪੁਆਰ ਬੈਠੇ ਨੇ, ਜਿਹੜੇ ਕਹਿ ਸਕਦੇ ਆ ਕਿ ਨਿੱਜੀ ਸਹਾਇਕ ਜਿਹੜੇ ਇਹਨਾਂ ਨੂੰ ਹਲਕਾ ਖਡੂਰ ਸਾਹਿਬ ਤੋਂ ਲਗਾਇਆ ਗਿਆ। ਸੋ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਇੱਥੇ ਬੈਠੇ ਨੇ, ਕਹਿੰਦੇ ਵੀ ਸਵੇਰੇ ਦਸ ਵਜੇ ਤੋਂ ਲੈ ਕੇ ਤੇ ਸ਼ਾਮ ਦੇ ਪੰਜ, ਛੇ, ਸੱਤ ਵਜੇ ਤੱਕ ਵੀ ਇੱਥੇ ਹੁੰਦੇ ਨੇ। ਗੱਲਬਾਤ ਇਹਨਾਂ ਨੇ ਕੀਤੀ ਹੈ ਸਾਰੀ, ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਹੋਣਗੀਆਂ ਤੇ ਜਿਹੜੇ ਮੁੱਦਿਆਂ ਤੇ ਗੱਲ ਕੀਤੀ ਹੈ, ਸਰਕਾਰ ਕਹਿੰਦੇ ਆ ਵੀ ਉਹਦਾ ਪ੍ਰਪੋਜ਼ਲ ਬਣਾ ਰਹੀ ਹੈ, ਪ੍ਰਪੋਜ਼ਲ ਬਣਾ ਕੇ ਛੇਤੀ ਹੀ ਜਿਹੜੇ ਉਹਨਾਂ ਮੁੱਦਿਆਂ ਦਾ ਕੰਮ ਜਿਹੜਾ ਕਰ ਦਿੱਤਾ ਜਾਊ। KHABAR PUNJAB TV ਦੇ ਲਈ ਕੈਮਰਾਮੈਨ ਹੈਪੀ ਸਭਰਾ ਦੇ ਨਾਲ ਕਪਿਲ ਦੀ ਰਿਪੋਰਟ।